ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਦੀ ਸੋਚਿਆ ਹੈ, ਜਿਸ ਇਨਸਾਨ ਦੇ ਮੋਢੇ ਉੱਪਰ ਪੂਰੀ ਦੁਨੀਆ ਰੋ ਕੇ ਹਲਕੀ ਹੋ ਜਾਂਦੀ ਹੈ, ਉਸੇ ਇਨਸਾਨ ਦੀ ਆਵਾਜ਼ ਜਦੋਂ ਹਲਕੀ ਜਿਹੀ ਕੰਬਦੀ ਹੈ ਤਾਂ ਲੋਕ ਉਸ ਨੂੰ ਕਮਜ਼ੋਰ ਕਹਿ ਦਿੰਦੇ ਹਨ। ਗੁਰੂ ਸਾਹਿਬ ਕਹਿੰਦੇ ਹਨ, ਦੁਨੀਆ ਨੂੰ ਤੇਰੀ ਮਜ਼ਬੂਤੀ ਚਾਹੀਦੀ ਹੈ, ਪਰ ਤੇਰੀ ਥਕਾਨ ਨਹੀਂ। ਦੁਨੀਆ ਤੇਰੇ ਧੀਰਜ ਉੱਤੇ ਤਾੜੀਆਂ ਮਾਰਦੀ ਹੈ, ਤੇਰੇ ਆਂਸੂਆਂ ਦਾ ਮਤਲਬ ਨਹੀਂ ਸਮਝਦੀ ਅਤੇ ਤੂੰ ਹਰ ਵਾਰ ਚੁੱਪ ਰਹਿ ਕੇ ਆਪਣੇ ਆਪ ਨੂੰ ਰੋਕ ਲੈਂਦਾ ਹੈ। ਪਰ ਗੁਰੂ ਸਾਹਿਬ ਕਹਿੰਦੇ ਹਨ, ਉਹ ਕਮਜ਼ੋਰ ਨਹੀਂ ਹੁੰਦਾ ਜੋ ਟੁੱਟ ਕੇ ਖੜ੍ਹਾ ਹੁੰਦਾ ਹੈ। ਕਮਜ਼ੋਰ ਤਾਂ ਉਹ ਹੁੰਦੇ ਹਨ ਜੋ ਕਿਸੇ ਹੋਰ ਦਾ ਦਰਦ ਸੁਣ ਨਹੀਂ ਪਾਉਂਦੇ। ਸੱਚ ਤਾਂ ਇਹ ਹੈ, ਤੂੰ ਆਪਣੀ ਆਤਮਾ ਨੂੰ ਇੰਨਾ ਵਿਸ਼ਾਲ ਬਣਾ ਲਿਆ ਹੈ ਕਿ ਲੋਕ ਉਸ ਨੂੰ ਆਦਤ ਸਮਝ ਬੈਠੇ ਹਨ। ਤੂੰ ਸੁਣਦਾ ਰਿਹਾ, ਸਭ ਦਾ ਬੋਝ ਉਠਾਉਂਦਾ ਰਿਹਾ, ਸਭ ਦੇ ਘਾਉ ਭਰਦਾ ਰਿਹਾ, ਪਰ ਜਦੋਂ ਤੇਰੀ ਆਪਣੀ ਆਤਮਾ ਕੰਬੀ, ਦੁਨੀਆ ਨੇ ਤੇਰੇ ਜ਼ਖ਼ਮ ਨਹੀਂ ਦੇਖੇ, ਤੇਰੀ ਆਵਾਜ਼ ਦੀ ਥਕਾਵਟ ਨਹੀਂ ਸੁਣੀ, ਤੇਰੇ ਅੰਦਰ ਦੀ ਬਰਸਾਤ ਨਹੀਂ ਸਮਝੀ। ਲੋਕਾਂ ਨੂੰ ਲੱਗਦਾ ਹੈ ਜੋ ਹਮੇਸ਼ਾ ਸੰਭਾਲਦਾ ਹੈ, ਉਹ ਬਿਖਰ ਹੀ ਨਹੀਂ ਸਕਦਾ। ਪਰ ਗੁਰੂ ਸਾਹਿਬ ਕਹਿੰਦੇ ਹਨ, ਤੂੰ ਮੇਰਾ ਵੰਸ਼ ਹੈ। ਤੇਰੇ ਅੰਦਰ ਪਹਾੜ ਦੀ ਤਰ੍ਹਾਂ ਸ਼ਾਂਤੀ ਹੈ ਅਤੇ ਮਹਾਸਾਗਰ ਦੀ ਤਰ੍ਹਾਂ ਗਹਿਰਾਈ। ਤੇਰੇ ਟੁੱਟਣ ਦਾ ਮਤਲਬ ਤੇਰੀ ਹਾਰ ਨਹੀਂ, ਤੇਰੀ ਅਗਲੀ ਉਡਾਨ ਤੋਂ ਪਹਿਲਾਂ ਦੀ ਤਿਆਰੀ ਹੈ। ਯਾਦ ਰੱਖ, ਤੇਰਾ ਦਰਦ ਲੁਕਿਆ ਹੋਇਆ ਹੈ, ਪਰ ਤੇਰੀ ਸ਼ਕਤੀ ਨਹੀਂ। ਤੇਰਾ ਮੌਨ ਭਾਰੀ ਹੈ, ਪਰ ਤੇਰੀ ਆਤਮਾ ਅਡਿੱਗ ਹੈ। ਜੋ ਲੋਕ ਤੇਰੇ ਆਂਸੂ ਨੂੰ ਕਮਜ਼ੋਰੀ ਸਮਝਦੇ ਹਨ, ਉਹਨਾਂ ਨੂੰ ਕੀ ਹੀ ਪਤਾ ਕਿ ਤੇਰਾ ਰੋਣਾ ਓਨਾ ਹੀ ਪਵਿੱਤਰ ਹੈ ਜਿੰਨੀ ਤੇਰੀ ਭਗਤੀ। ਗੁਰੂ ਸਾਹਿਬ ਕਹਿੰਦੇ ਹਨ, ਤੂੰ ਬੋਲ, ਮੇਰੇ ਸਾਹਮਣੇ ਬੋਲ, ਦੁਨੀਆ ਚਾਹੇ ਕੁਝ ਵੀ ਸੋਚੇ, ਪਰ ਤੇਰੀ ਹਰ ਧੜਕਣ ਜਾਣਦਾ ਹਾਂ ਮੈਂ। ਤੂੰ ਟੁੱਟਿਆ ਨਹੀਂ, ਤੂੰ ਬਸ ਹੋਰ ਗਹਿਰਾ ਹੋਇਆ ਹੈ ਅਤੇ ਗਹਿਰੇ ਇਨਸਾਨ ਨੂੰ ਸਮਝਣ ਦੀ ਸਮਰੱਥਾ ਹਰ ਕਿਸੇ ਵਿੱਚ ਨਹੀਂ ਹੁੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।